ਕੀ ਤੁਸੀਂ ਕਦੀ ਸੋਚਿਆ ਹੈ ਕਿ ਜਿਹੜੀ ਅੱਜ ਸਿੱਖ ਫੌਜ ਖਾਲਸੇ ਦੇ ਨਾਮ ਨਾਲ ਜਾਣੀ ਜਾਂਦੀ ਹੈ, ਉਹ ਕਿਵੇਂ ਬਣੀ? ਕਿਵੇਂ ਪੰਜ ਸੂਰਮਿਆਂ ਨੇ ਇਤਿਹਾਸ ਬਦਲ ਦਿੱਤਾ? ਉਹ ਪੰਜ ਸੂਰਮੇ ਸਨ Panj pyare. 1699 ਵਿਸਾਖੀ ਦਾ ਦਿਨ, ਅਨੰਦਪੁਰ ਸਾਹਿਬ ਵਿੱਚ ਹਜ਼ਾਰਾਂ ਸਿੱਖ ਇਕੱਠੇ ਸਨ ਤੇ ਅਚਾਨਕ Guru Gobind Singh Ji ਨੇ ਤਲਵਾਰ ਉਠਾਈ ਤੇ ਬੁਲੰਦ ਆਵਾਜ਼ ਵਿੱਚ ਕਿਹਾ, "ਮੈਨੂੰ ਸਿਰ ਚਾਹੀਦਾ ਹੈ।" ਸਾਰੀ ਸੰਗਤ ਚੁੱਪ, ਸਭ ਹੈਰਾਨ, ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ ਸਨ, ਪਰ ਇੱਕ ਸਿੱਖ ਖੜ੍ਹਾ ਹੋਇਆ। ਉਹ ਸੀ ਭਾਈ ਦਇਆ ਸਿੰਘ, ਜੋ ਲਾਹੌਰ, ਪੰਜਾਬ ਦੇ ਰਹਿਣ ਵਾਲੇ ਖੱਤਰੀ ਜਾਤ ਨਾਲ ਸੰਬੰਧਿਤ ਸਨ। ਕੁਝ ਸਮੇਂ ਬਾਅਦ ਫਿਰ ਸਿਰ ਦੀ ਮੰਗ ਕੀਤੀ ਤੇ ਫਿਰ ਹਸਤਿਨਾਪੁਰ, ਉੱਤਰ ਪ੍ਰਦੇਸ਼ ਦੇ ਜੱਟ ਜਾਤ ਨਾਲ ਸੰਬੰਧਿਤ ਭਾਈ ਧਰਮ ਸਿੰਘ ਜੀ ਉੱਠਦੇ ਹਨ। ਫਿਰ ਜਗਨਨਾਥਪੁਰੀ, ਉੜੀਸਾ ਤੋਂ ਚੀਵਰ ਜਾਤੀ ਦੇ ਭਾਈ ਹਿੰਮਤ ਸਿੰਘ ਜੀ ਖੜ੍ਹੇ ਹੁੰਦੇ ਹਨ। ਫਿਰ ਭਾਈ ਮੋਹਕਮ ਜੀ, ਜੋ ਦਵਾਰਕਾ, ਗੁਜਰਾਤ ਤੋਂ ਛੀਂਬਾ ਜਾਤੀ ਦੇ ਸਨ ਤੇ ਫਿਰ ਭਾਈ ਸਾਹਿਬ ਸਿੰਘ ਜੀ, ਜੋ ਬਿਰਦ ਕਰਨਾਟਕ ਤੋਂ ਨਾਈ ਜਾਤ ਦੇ ਸਨ। ਇਹਨਾਂ ਪੰਜਾਂ ਨੇ ਆਪਣੀ ਜਾਨ ਧਰਮ ਦੀ ਖਾਤਰ ਕੁਰਬਾਨ ਕਰਨ ਲਈ ਸਮਰਪਿਤ ਕਰ ਦਿੱਤੀ। ਫਿਰ Guru Gobind Singh Ji ਇਹਨਾਂ ਨੂੰ ਸਫੇਦ ਬਾਣੇ ਦੇ ਨਾਲ ਇੱਕ ਨਵੀਂ ਰੋਸ਼ਨੀ ਨਾਲ ਚਮਕਦੇ ਹੋਏ ਲੈ ਕੇ ਆਏ। ਇਹ ਸੀ ਖਾਲਸੇ ਦੀ ਸਾਜਨਾ। Panj pyare, ਪਹਿਲੇ ਖਾਲਸੇ, ਸਿੱਖ ਪੰਥ ਦੇ ਪਹਿਲੇ ਸੂਰਮੇ। ਇੱਥੇ ਮੇਰਾ ਪੰਜ ਪਿਆਰਿਆਂ ਦੀ ਜਾਤ ਦੱਸਣ ਦਾ ਮਤਲਬ ਇਹ ਨਹੀਂ ਸੀ ਕਿ ਮੈਂ ਤੁਹਾਨੂੰ ਪੰਜ ਪਿਆਰਿਆਂ ਦੀ ਜਾਤ ਤੋਂ ਜਾਗਰੂਕ ਕਰਵਾਉਣਾ ਚਾਹੁੰਦੀ ਸਾਂ। ਇੱਥੇ ਮੇਰਾ ਦੱਸਣ ਦਾ ਭਾਵ ਇਹ ਸੀ ਕਿ Guru Gobind Singh Ji ਨੇ Panj pyare ਸਾਧਣ ਲੱਗਿਆਂ ਉਹਨਾਂ ਤੋਂ ਉਹਨਾਂ ਦੀ ਜਾਤ ਨਹੀਂ ਪੁੱਛੀ। ਮਤਲਬ ਸਾਡੇ ਗੁਰੂ ਸਾਹਿਬਾਨ ਨੇ ਵੀ ਕਦੀ ਵੀ ਜਾਤ ਪਾਤ ਜਾਂ ਧਰਮ ਨੂੰ ਲੈ ਕੇ ਕਦੀ ਕੋਈ ਵਿਤਕਰਾ ਨਹੀਂ ਕੀਤਾ। ਫਿਰ ਅਸੀਂ ਕਿਉਂ ਜਾਤ ਪਾਤ ਦੇ ਚੱਕਰਵਿਊਹ ਵਿੱਚ ਫਸੇ ਹੋਏ ਹਾਂ? ਆਓ ਗੁਰੂ ਸਾਹਿਬਾਨ ਦੇ ਉਦੇਸ਼ਾਂ ਤੇ ਚੱਲੀਏ ਤੇ ਜਾਤ ਪਾਤ ਜਿਹੇ ਕੋਹੜ ਨੂੰ ਦੂਰ ਕਰੀਏ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।